ਘਰ ਤੇ ਜੋ ਮਾਂ ਨੇ ਦੱਸਿਆ ਸੀ, ਜੀ। ਉਹ ਘਰ ਜਿਹੜਾ ਉਹ ਦੱਸਦੀ ਸੀ, ਉਹ ਓਨਾ ਵੱਡਾ ਹੁਣ ਨਹੀਂ ਸੀ, ਜੀ। ਕਿਉਂਕਿ ਉਹ ਸਰਕਾਰ ਨੇ ਕੋਈ ਸੜਕ ਵਧਾਈ ਸੀ ਤੇ ਉਹਦੇ ਨਾਲ ਵੀ ਉਹਦੀ ਥੋੜ੍ਹੀ ਜਿਹੀ ਕਟੌਤੀ ਹੋ ਗਈ ਸੀ।
ਜੀ, ਜੀ।
ਤੇ ਉਹਨੂੰ ਥੋੜ੍ਹਾ ਜਿਹਾ ਪਿੱਛੇ ਹਟਾ ਦਿੱਤਾ ਸੀ। ਹੁਣ ਉਸ ਘਰ ਦੇ ਵਿੱਚ ਤਿੰਨ ਭਰਾ ਰਲ ਕੇ ਰਹਿ ਰਹੇ ਸਨ ਤੇ ਉਹਨਾਂ ਨੇ ਕੰਧਾਂ ਜਿਹੀਆਂ ਪਾ ਕੇ ਉਹਨੂੰ ਥੋੜ੍ਹਾ ਛੋਟਾ ਕੀਤਾ ਹੋਇਆ ਸੀ।
ਜੀ, ਜੀ।
ਮੈਨੂੰ ਨਜ਼ਾਰਾ ਤੇ ਪਹਿਲਾਂ ਦਾ ਵੀ ਨਹੀਂ ਸੀ ਪਤਾ, ਮੈਂ ਅੰਦਾਜ਼ੇ ਨਾਲ ਹੀ ਸੋਚਦੀ ਸਾਂ ਕਿ ਇੱਥੇ ਇਹ ਹੋਏਗਾ, ਇੱਥੇ ਇਹ ਹੋਏਗਾ। ਪਰ ਫਿਰ ਉਹਨਾਂ ਨੇ, ਘਰ ਵਾਲਿਆਂ ਨੇ ਦੱਸਿਆ ਕਿ ਅਸੀਂ ਇੱਥੇ ਕੰਧ ਪਾਈ ਏ ਤੇ ਇੱਥੇ ਵੱਡਾ ਵਿਹੜਾ ਸੀ, ਕਿਉਂਕਿ ਮਾਂ ਦੱਸਦੀ ਹੁੰਦੀ ਸੀ, ਮੈਂ ਉਸ ਸਿਹਨ ਦੇ ਵਿੱਚ ਸਾਈਕਲ ਚਲਾਣੀ ਸਿੱਖੀ ਸੀ।
ਵਿਹੜੇ ਦੇ ਵਿੱਚ?
ਵਿਹੜੇ ਦੇ ਵਿੱਚ ਹੀ।
ਅੱਛਾ।
ਤੇ ਇੱਥੇ ਮੇਰੀ ਮਾਂ ਬੈਠਦੀ ਸੀ ਤੇ ਇੱਥੇ ਮੇਰੇ ਪਿਓ ਸਾਈਕਲ ਖੜ੍ਹੀ ਕਰਦੇ ਸਨ, ਕਿਉਂਕਿ ਉਦੋਂ ਸਾਈਕਲਾਂ ਚੱਲਦੀਆਂ ਸਨ।
ਜੀ, ਜੀ।
ਔਰ ਨਾਨਾ ਜੀ ਕਿਉਂਕਿ ਯੂਨੀਵਰਸਿਟੀ ਦੇ ਵਿੱਚ, ਕਾਲਜ ਦੇ ਵਿੱਚ ਕੈਮਿਸਟਰੀ ਦੇ ਪ੍ਰੋਫੈਸਰ ਸਨ, ਜੀ। ਉਹ ਸਾਈਕਲ ਤੇ ਜਾਂਦੇ ਹੁੰਦੇ ਸਨ ਔਰ ਮਾਮਾ ਨੂੰ ਰੇਡੀਓ ਸਟੇਸ਼ਨ ਵੀ ਸਾਈਕਲ ਤੇ ਬਿਠਾ ਕੇ ਲੈ ਕੇ ਜਾਂਦੇ ਸਨ। ਜੀ। ਤੇ ਸਾਈਕਲ ਦੀ ਬੜੀ ਗੱਲ ਹੁੰਦੀ ਸੀ ਕਿ ਸਾਈਕਲ ਚਲਾਣੀ ਮੈਂ ਇਸ ਸਿਹਨ ਦੇ ਵਿੱਚ ਸਿੱਖੀ ਹੈ। ਤੇ ਮੈਂ ਉਹ ਸਿਹਨ ਹੀ ਲੱਭਦੀ ਰਹੀ। ਪਹਿਲੇ 2 ਦਿਨ ਤੇ ਮੈਂ ਸਿਹਨ ਹੀ ਲੱਭਦੀ ਰਹੀ ਕਿ ਕਿਹੜਾ ਘਰ ਹੈ ਜਿਹਦੇ ਵਿਚਕਾਰ ਇੰਨਾ ਵੱਡਾ ਸਿਹਨ ਹੋਵੇ।
ਜੀ, ਜੀ।
ਤੇ ਖੈਰ, ਜਦੋਂ ਮਿਲਿਆ ਤੇ ਮੈਨੂੰ ਉਹ ਅੰਦਰੋਂ ਦੀ ਇੱਕ, ਜਿਵੇਂ ਕਹਿੰਦੇ ਨਾ, ਆਵਾਜ਼ ਆ ਗਈ ਕਿ ਇਹੋ ਹੀ ਘਰ ਹੈ।